ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਤੇ ਆਪਾਂ ਆਏ ਹਾਂ ਅੱਜ ਸ਼੍ਰੀ ਬਾਲਾਂ ਜੀ ਦੇ ਕਾਰ ਬਾਜ਼ਾਰ ਦੇ, ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਨਵੀਆਂ ਨਵੀਆਂ ਗੱਡੀਆਂ ਦੇ ਰੇਟ। ਤੇ ਹਰ ਵਾਰੀ ਵੀਡੀਓ ਜਿਹੜਾ ਬਸ ਮੈਂ ਕਹਿੰਦਾ ਹੁੰਦਾ, ਦਿੱਲੀ ਤੋਂ ਰੇਟ ਬਹੁਤ ਘੱਟ ਮਿਲ ਜਾਂਦੇ ਆ। ਪੰਜਾਬ ਨੰਬਰ ਵੀ ਗੱਡੀਆਂ ਹੈਗੀਆਂ, ਦਿੱਲੀ ਨੰਬਰ ਵੀ। ਤੇ ਆਜੋ ਵਧਦੇ ਆਪਾਂ ਅਗਲੀ ਵੀਡੀਓ ਤੱਕ।
ਰਾਮ ਰਾਮ ਜੀ, ਸਵਾਗਤ ਹੈ ਸ਼੍ਰੀ ਬਾਲਾਂ ਜੀ ਕਾਰ ਬਜਾਰ ਤੋਂ। ਮੈਂ ਵਿੱਕੀ ਫਰੀਦਕੋਟ ਤੋਂ। ਆਪਣੀ ਸ਼੍ਰੀ ਬਾਲਾਂ ਜੀ ਕਾਰ ਬਜਾਰ ਕੋਟਕਪੂਰਾ ਰੋਡ ਤੇ ਤਾਜ ਪੈਲੇਸ ਦੇ ਬਿਲਕੁਲ ਸਾਹਮਣੇ ਲੋਕੇਸ਼ਨ ਆਪਣੀ ਕਾਰਾਂ ਦੀ। ਤੁਹਾਨੂੰ ਕਾਰਾਂ ਮਿਲ ਜਾਣਗੀਆਂ ਆਪਣੇ ਕੋਲ ਨਵੀਆਂ ਤੇ ਵਧੀਆ, ਜਿਵੇਂ ਆਈ ਟਵੰਟੀ ਦੋ ਹਜ਼ਾਰ ਗਿਆਰਾਂ ਮਾਡਲ ਹੈ।
ਪਹਿਲਾਂ ਆਪਾਂ ਇੱਥੋਂ ਸਟਾਰਟ ਕਰੀਏ।
ਠੀਕ ਹੈ।
ਚਲੋ ਜੀ। ਆਈ
ਇਹ ਜੀ ਆਈ ਟਵੰਟੀ ਦੋ ਹਜ਼ਾਰ ਗਿਆਰਾਂ ਮਾਡਲ, ਆਸਤਾ ਟੌਪ ਵਾਲਾ ਮਾਡਲ।
ਠੀਕ ਹੈ ਜੀ।
ਗੱਡੀ ਦੇ ਵਿੱਚੋਂ ਇੱਕ ਦੋ ਪੀਸ ਪੇਂਟ ਹੋਣਗੇ, ਕਾਰ ਸਾਰੀ ਓਰੀਜਨਲ, ਆਲਮੋਸਟ ਓਰੀਜਨਲ ਹੀ ਹੈ ਤੇ ਆਸਤਾ ਮਾਡਲ ਹੈ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਦੀ ਹੈ ਜੀ।
ਤੇ ਓਨਰ ਓਨਰ
ਚੰਗੀ ਕਾਰ ਹੈ, ਡੀਜ਼ਲ ਕਾਰ ਹੈ। ਓਨਰ ਥਰਡ ਹੈ ਜੀ।
ਓਨਰ ਠਾਲ। ਤੇ ਕੀ ਪ੍ਰਾਈਸ ਇਹਦਾ?
ਇਹ ਆਪਾਂ ਦੇ ਦਾਂਗੇ ਦੋ ਲੱਖ ਰੁਪਏ ਦੀ ਜੀ।
ਦੋ ਲੱਖ ਦੀ। ਅਗਲੀ ਗੱਡੀ ਆ ਗਈ ਸਿਆਜ।
ਇਹ ਸਿਆਜ ਦੋ ਹਜ਼ਾਰ ਸੋਲਾਂ ਮਾਡਲ Z D I, ਦਿੱਲੀ ਨੰਬਰ ਦੀ ਹੈ, ਚੰਗੀ ਕਾਰ ਹੈ, Z D I ਹੈ, ਸਤਾਨਵੇਂ ਹਜ਼ਾਰ ਚੱਲੀ ਹੈ ਜੀ।
ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਐਨ ਓ ਸੀ ਦੇ ਨਾਲ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਠੀਕ ਆ।
ਜੇ ਕਿਸੇ ਭਰਾ ਨੰਬਰ ਆਉਣਾ, ਨੰਬਰ ਲਵਾ ਦਾਂਗੇ, ਖਰਚਾ ਉਹਨਾਂ ਦਾ ਹੋਏਗਾ।
ਓਨਰ ਠੀਕ।
ਓਨਰ ਸੈਕਿੰਡ।
ਅਗਲੀ
ਇਹ ਆ ਗਈ ਸਵਿਫਟ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਸੈਕਿੰਡ ਓਨਰ ਹੈ, ਪੰਜਾਬ ਨੰਬਰ ਦੀ ਹੈ।
ਪ੍ਰਾਈਸ?
ਇਹ ਆਪਾਂ ਦੇ ਦਾਂਗੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ।
ਚਾਰ ਲੱਖ ਅੱਸੀ ਹਜ਼ਾਰ।
ਪੱਚੀ ਹਜ਼ਾਰ, ਚੌਦਾਂ ਸੋਲਾਂ ਮਾਡਲ ਹੈ, V D I।
ਠੀਕ ਹੈ। ਅਗਲੀ ਆ ਗਈ ਆਲਟੋ।
ਇਹ ਆ ਗਈ ਅਲਟੋ ਅੱਠ ਸੌ ਜੀ, ਇੱਕੀ ਮਾਡਲ ਹੈ, ਰਜਿਸਟਰ ਬਾਈ ਹੈ, ਅਠਾਈ ਹਜ਼ਾਰ ਜੈਨੂਅਨ ਚੱਲੀ ਹੈ, ਪਹਿਲੇ ਨਾਂ ਦੀ ਹੈ ਜੀ।
ਠੀਕ ਹੈ ਜੀ।
ਇਹ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਦਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੀ, ਅਠਾਈ ਹਜ਼ਾਰ ਚੱਲੀ, ਪਹਿਲੇ ਨਾਂ ਤੇ।
ਠੀਕ ਹੈ।
ਇਹ ਆ ਗਈ ਜੀ ਵਰਨਾ ਫਲੂਇਡਿਕ ਸੌ, ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਤੇ ਹੈ, ਸਤਵੰਜਾ ਹਜ਼ਾਰ ਜੈਨੂਅਨ ਚੱਲੀ ਹੈ, ਹਜੇ ਤੱਕ ਟਾਇਰ ਵੀ ਨਾਲ ਦੇ ਕਾਰ ਦੇ।
ਨੰਬਰ ਦਿੱਲੀ।
ਨੰਬਰ ਦਿੱਲੀ ਹੈ, ਪਹਿਲੇ ਨਾਂ ਦੀ। ਇਹ ਐਨਓਸੀ ਨਾਲ ਦੇ ਦਾਂਗੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਤੇ ਪ੍ਰਾਈਸ? ਚਾਰ ਲੱਖ ਪੈਂਹਠ ਹਜ਼ਾਰ ਦੀ, ਮਤਲਬ ਐਨਓਸੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਜੇ ਨੰਬਰ ਨੂੰ ਕੋਈ ਲਵਾ ਕੇ ਲੈਣਾ ਚਾਹੁੰਦਾ ਤਾਂ ਉਵੇਂ ਮਿਲ।
ਹਾਂ, ਨੰਬਰ ਹੀ ਲਵਾ ਦਾਂਗੇ ਆਪਾਂ, ਕੋਈ ਚੱਕਰ ਨਹੀਂ, ਖਰਚਾ ਕਸਟਮਰ ਦਾ ਹੋਏਗਾ, ਲਵਾ ਦਾਂਗੇ ਨੰਬਰ।
ਠੀਕ ਠੀਕ।
ਜੈਨੂਅਨ ਹੀ ਸਤਵੰਜਾ ਚੱਲੀ ਹੈ ਜੀ, ਇਹ ਪਹਿਲੇ ਨਾਂ ਦੀ ਹੈ ਤੇ ਨਾਲ ਦੇ ਟਾਇਰ ਹੈ ਤਾਂ।
ਓਕੇ। ਤੇ ਤਾਜ ਪੈਲਸ ਦੇ ਬਿਲਕੁਲ ਸਾਹਮਣੇ ਹੈਗੇ ਬਾਈ।
ਆਪਣੀ ਲੋਕੇਸ਼ਨ ਹੈ ਕੋਟਕਪੂਰਾ ਰੋਡ, ਤਾਜ ਪੈਲੇਸ ਦੇ ਬਿਲਕੁਲ ਸਾਹਮਣੇ,
ਤੇ ਸ੍ਰੀ ਬਾਲਾ ਜੀ ਕਾਰ ਬਾਜ਼ਾਰ ਆ ਤੇ ਆਹ ਵੀਰ।
ਸ਼੍ਰੀ ਬਾਲਾਂ ਜੀ ਕਾਰ ਬਾਜ਼ਾਰ। ਹਾਂ, ਨੰਬਰ ਸਕਰੀਨ ਤੋਂ ਮੈਂਸ਼ਨ ਕੀਤਾ ਹੈ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ।
ਹਾਂ,
ਧੰਨਵਾਦ ਜੀ।
ਤੇ ਛੇਤੀ ਛੇਤੀ ਵਿਜ਼ਿਟ ਕਰ ਲਓ ਤੇ ਬਹੁਤ ਚੰਗੀਆਂ ਕਾਰਾਂ। ਜੇ ਕਹਿਣਾ ਸਸਤੀ ਵੀ ਲੈਣੀ, ਸਸਤੀ ਵੀ ਮਿਲ ਜੂਗੀ, ਤੇ ਇਦੋਂ ਮਹਿੰਗੀ ਲੈਣੀ ਤਾਂ ਮਹਿੰਗੀ ਮਿਲ ਜੂਗੀ।
ਆਪਣੇ ਕੋਲ ਹੋਰ ਕਾਰਾਂ ਵੀ ਹੈਗੀਆਂ ਨੇ, ਇੱਥੇ ਫਿਲਹਾਲ ਪੰਜ ਕਾਰਾਂ ਹੀ ਹੈ, ਬਾਕੀ ਆਪਣੇ ਗੋਦਾਮ 'ਚ ਖੜੀਆਂ ਨੇ।
ਠੀਕ ਹੈ।